ਬਾਕੀ ਖੁਸ਼ ਰਹੋ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਬੇਸਣ, ਤੇ ਜੋ ਕਿ ਉਹਨੂੰ ਆਪਾਂ ਛਾਣ ਲਿਆ ਸੀ, ਤੇ ਥੋੜਾ ਜਿਹਾ ਬੇਸਣ ਲਵਾਂਗੇ ਤੇ ਹੁਣ ਇਹ 'ਚ ਪਾਣੀ ਐਡ ਕਰਾਂਗੇ, ਲੂਣ ਮਿਰਚ ਐਡ ਕਰਾਂਗੇ ਤੇ ਫਿਰ ਦੇਖਦੇ ਆ ਕੀ ਬਣਦਾ। ਦੀਦੀ ਮੇਰੇ ਨਾਲ ਹੈਲਪ ਕਰਾਉਣ ਲਈ ਰੈਡੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਆਏ? ਸਾਰੇ ਜਣੇ ਵਧੀਆ ਹੋਵੋਗੇ। ਤੁਹਾਨੂੰ ਵੀ ਪਤਾ ਕਿ ਗਰਮੀਆਂ ਸਟਾਰਟ ਹੋ ਗਈਆਂ, ਦਿਨ ਵੱਡੇ ਹੋ ਗਏ, ਘਰੇ ਨਾ ਵੈਸੇ ਨਹੀਂ ਜੀ ਲੱਗਦਾ ਹਨਾ, ਤੇ ਚਲੋ ਸੋਚਿਆ ਵੀ ਅੱਜ ਕੁਛ ਬਣਾ ਕੇ ਦੇਖੀਏ ਹਨਾ, ਹਰੇਕ ਦੀ ਤਰ੍ਹਾਂ ਹਨਾ। ਬਾਕੀ ਵੀ ਆਪਾਂ ਹਰੇਕ ਵਲੌਗ 'ਚ ਕੁਛ ਨਾ ਕੁਛ ਬਣਾ ਕੇ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਹਨਾ, ਤੇ ਚਲੋ ਜੋ ਵੀ ਗਲਤੀ ਹੁੰਦੀ ਆ ਹਨਾ, ਆਪਾਂ ਸੁਧਾਰ ਲੈਂਦੇ ਹਾਂ। ਤੇ ਫਿਰ ਅੱਜ ਆਪਾਂ ਵੇਖਦੇ ਹਾਂ ਜੀ, ਬੇਸਣ ਦਾ ਭੁਜੀਆ ਬਣਾ ਕੇ ਦੇਖਦੇ ਹਾਂ ਕਿੱਦਾਂ ਬਣਦਾ। ਬਣਾਉਂਦੇ ਤਾਂ ਕੁਛ ਹੋਰ ਤਾਂ ਬਣ ਕੁਛ ਹੋਰ ਹੀ ਜਾਂਦਾ ਹਨਾ। ਤੇ ਚਲੋ ਫਿਰ ਅੱਜ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਕਿ ਸਹੀ ਬਣਿਆ ਕਿ ਨਹੀਂ ਭੁਜੀਆ ਸਹੀ ਬਣਿਆ। ਤੇ ਬਾਕੀ ਮਿਲਦੇ ਹਾਂ ਜੀ ਫਿਰ ਆਪਾਂ ਅੱਗੇ। ਲਓ ਜੀ, ਆਪਾਂ ਪਾ ਲਿਆ ਸੀ ਤੇਲ। ਉੱਧਰ ਮੈਂ ਤਾਂ ਲੂਣ ਮਿਰਚ ਰੈਡੀ।
ਮਸਾਲਾ ਤੇ ਉਹ ਰਹਿ ਗਿਆ।
ਕੀ ਆ? ਖਾਣਾ ਕੁਛ? ਇਹ ਨੀ ਕੁਛ ਕਰਦਾ। ਆਪਾਂ ਥੋੜਾ ਚਿਰ ਤੱਕ ਰੱਖ ਦਾਂਗੇ ਤਾਂ ਕਿ ਗਰਮ ਹੋ ਜਾਊਗਾ। ਇੱਧਰ ਆਪਾਂ ਫਿਰ ਉੱਤੇ ਪੇਸਟ ਰੈਡੀ ਕਰਦੇ ਆ ਭੁਜੀਏ ਲਈ। ਮਸਾਲਾ। ਮਿਰਚ, ਹਲਦੀ, ਨਮਕ। ਇਹ ਕੀ ਇਹਦੇ?
Baking powder.
Okay.
ਜ਼ਿਆਦਾ ਨਹੀਂ ਪਾਉਣਾ।
ਮੈਂ ਤਾਂ ਆਪ ਤੁਹਾਡੇ ਤੋਂ ਸਿੱਖ ਰਹੀ ਹਾਂ, ਹੱਸਦੀ ਹਾਂ।
ਜਿਹਨੂੰ ਕੁਛ ਆਪ ਨਹੀਂ ਆਉਂਦਾ, ਉਹ ਸਿਖਾਊਗੀ।
ਹੁਣ ਇਸ ਆਪਾਂ ਕਰ ਦਾਂਗੇ, ਮਿਕਸ ਕਰ ਦਾਂਗੇ। ਇੱਧਰ ਆਪਣਾ ਤੇਲ ਗਰਮ ਹੋ ਰਿਹਾ।
ਹੁਣ ਇੱਕ ਪਾਣੀ ਮਿਕਸ ਕਰਾਂਗੇ। ਕਿੰਨਾ ਕੁ ਪਾਉਣਾ ਹੁੰਦਾ ਪਾਣੀ?
ਜ਼ਿਆਦਾ ਪਤਲਾ ਨਹੀਂ ਕਰਨਾ, ਬਸ ਆਪਾਂ ਠੀਕ ਜਿਹਾ ਹੀ ਰੱਖਣਾ।
ਕੀ ਬਣਾਉਣ ਲੱਗੇ ਆਪਾਂ ਪਹਿਲਾਂ?
ਸਰਪ੍ਰਾਈਜ਼।
ਓਕੇ। ਲਾ ਲਾਂਗੇ ਜੀ ਆਪਾਂ ਥੈਲੀ। ਵਧੀਆ ਬਣ ਗਿਆ ਨਾ ਪੇਸਟ। ਇਹ ਕੀ ਕਰ ਰਹੇ?
ਇਹਦੇ ਵਿੱਚ ਪਾਉਣਾ। ਖੜ ਜਾ, ਪਹਿਲਾਂ ਪਾ ਲਈਏ।
ਕਰ ਲਿਆ ਥੈਲੀ।
ਥੋੜੀ ਜਿਹੀ ਮੋਹਰੀ ਕੱਢਣੀ ਵਿੱਚ, ਥੋੜੀ ਜਿਹੀ।
ਕੱਢ ਲੈ। ਦੇਖੋ ਜੀ ਦੀਦੀ ਨੇ ਕਿਆ ਮਜ਼ੇਦਾਰ ਦਿਮਾਗ ਚਲਾਇਆ। ਦੇਖੋ ਭੁਜੀਆ ਸਾਡਾ ਨਿਕਲ ਰਿਹਾ ਫਿਰ। ਕਰਾਵਾਂ ਹੈਲਪ ਤੇਰੇ?
ਇੱਕ ਮਿੰਟ।
ਇੱਕ ਲਓ ਜੀ, ਸਾਡਾ ਭੁਜੀਆ ਦੇਖੋ, ਮੋਟੀਆਂ ਮੋਟੀਆਂ ਪਕੌੜੀਆਂ ਨਿਕਲ ਜਾਂਦੀਆਂ ਨੇ। ਇਹ ਕੀ ਆ?
ਨਮਕੀਨ ਜਲੇਬੀ।
ਦੇਖੋ। ਚਲੋ। ਮੇਰਾ ਨਾਮ ਲਿਖ ਦੋ। ਬੇਸਣ ਵਾਲੇ ਪਕੌੜੇ ਬਣ ਗਏ। ਲੋਕਾਂ ਦਾ ਦਿਮਾਗ ਬਣ ਗਿਆ ਹਨਾ।
ਇਹਨੂੰ ਆਪਾਂ ਕੱਟ ਕੇ ਦੁਬਾਰਾ ਫਰਾਈ ਕਰਾਂਗੇ।
ਦੇਖੋ ਜੀ, ਇਹ ਕਿਆ ਬਣ ਗਿਆ।
ਆਹ ਤਾਂ ਲੱਗ ਰਿਹਾ ਭੁਜੂਗਾ ਠੀਕ ਠਾਕ।
ਕਿਉਂ, ਬਣ ਗਿਆ ਨਾ?
ਲੱਗਦਾ ਤਾਂ ਹੈ ਪਕੌੜੇ ਨਹੀਂ ਬਣ ਗਏ। ਕਿਤੇ ਪਕੌੜੇ ਬਣਦੇ ਨੇ, ਕਿਤੇ ਬੇਸਣ।
ਸਿਲੰਡਰ ਤੂੰ ਬੰਦ ਕੀਤਾ ਸੀ?
ਹੂੰ। ਲਓ ਜੀ, ਦੇਖੋ ਆ ਪਕੌੜੇ ਬਣ ਗਏ। ਇਹ ਕਿਆ ਬਣ ਗਿਆ, ਸਾਰਿਆਂ ਨੇ ਕਮੈਂਟ ਕਰਕੇ ਦੱਸੋ।
ਪਕੜੋ। ਤੇਰਾ ਨਾਮ ਲਿਖ ਕੇ ਦਿਖਾਉਂਗੀ ਹੁਣ ਮੈਂ।
ਕਿਵੇਂ?
ਦੇਖਦੇ ਆ ਬਣਦਾ ਕਿ ਨਾ।
ਕਿਆ ਤਾਂ ਨਾਲ ਦੇ ਨਾਲ ਲਿਖ ਸਰਾਇ ਤੇ ਲਿਖਾਈ ਤੇ। ਆਓ ਜੀ ਦੀਦੀ ਹੁਣ ਮੇਰਾ ਨਾਮ ਲਿਖਣੇ, ਦੇਖਦੇ ਆਪ ਲਿਖਿਆ ਜਾਂਦਾ ਕਿ ਨਹੀਂ। ਹੂੰ ਐਸੀ ਲਿਖੀ ਗਈ ਕੱਲੀ। ਓ ਆਹ ਕੀ ਲਿਖਿਆ ਸੀ? ਕੁਛ ਵੀ ਨੀ।
ਨਹੀਂ ਲਿਖਿਆ ਗਿਆ।
ਪਕੌੜੀਆਂ ਤਾਂ ਨਹੀਂ ਬਣੀਆਂ, ਫਿਰ ਆਲੂ ਵਾਲੇ ਪਕੌੜੀਆਂ ਹੀ ਬਣਾਉਣੀਆਂ ਪੈਣਗੀਆਂ।
ਪਕੌੜੇ।
ਲੈ ਤੇ ਫਿਰ ਆਲੂ ਕੱਟਦਾ, ਕਿੰਨੇ ਕੱਟਾਂ ਆਲੂ?
ਦੋ ਤਿੰਨ ਕੱਟ ਲਾ, ਬਹੁਤ ਨੇ।
ਦੋ ਤਿੰਨ ਆਲੂ ਕੱਟ ਕੇ ਅਸੀਂ ਬਣਾਉਣੇ ਵਿੱਚ ਪਕੌੜੇ, ਨਾਲੇ ਪਕੌੜੀਆਂ ਚਾਹ ਨਾਲ ਖਾਣ ਦਾ ਸਵਾਦ ਹੀ ਆ ਜਾਣਾ, ਹਨਾ ਦੀਦੀ? ਖੁਦ ਹੀ ਆਪਾਂ ਆਲੂ ਕੱਟ ਲਏ ਸੀ ਬਰੀਕ ਬਰੀਕ। ਹੁਣ ਆਪਾਂ ਬਣਾਉਣ ਲੱਗੇ ਆ ਪਕੌੜੇ। ਪਕੌੜੀਆਂ ਤੇ ਬਣਾ ਕੇ ਦੇਖੋ, ਰੰਗ ਵੀ ਲਾ ਦੇ।
ਦੇਖੀ ਤੇ ਆਈ ਤੂੰ।
ਤੇ ਪਕੌੜੇ ਦੇਖੋ ਇੱਧਰ।
ਤੇ ਆਪਾਂ ਪਹਿਲਾਂ ਕੱਚੇ ਕੱਢਾਂਗੇ।
ਆਹ ਸਾਂਭ ਦਿੰਨੇ ਆ, ਬਾਅਦ ਚੋਂ ਖਾਇਆ ਕਰਾਂਗੇ ਚਾਹ ਨਾਲ।
ਓਕੇ। ਲਓ ਜੀ, ਪਹਿਲਾਂ ਕੱਚੇ ਪਕੌੜੇ ਕੱਢਤੇ ਆਪਾਂ।
ਆ ਡੱਬੂ ਨੂੰ ਪਾ ਦਾਂ ਬਿਸਕੁਟ?
ਪਾ ਦੋ।
ਦੇਖ ਲੈ।
ਰੈਸਪੀ ਤਿਆਰ ਹੋ ਰਹੀ, ਦੇਖੋ ਪਕੌੜੇ ਬਣ ਗਏ ਆ। ਤੇ ਇੱਧਰ ਦੇਖੋ ਕੀ ਬਣਦਾ ਪਿਆ। ਤੇ ਕੀ ਬਣਾ ਰਹੇ?
ਬਸ।
ਨਮਕੀਨ ਭੁਜੀਆ। ਆਪਾਂ ਵੀ ਪਕੌੜਿਆਂ ਦਾ ਧਿਆਨ ਰੱਖੀਏ, ਜਲ ਨਾ ਜਾਣ। ਜਿੰਨਾ ਭੁਗਤਾ। ਆਪਣੀ ਰੈਸਪੀ ਤਿਆਰ ਆ।
ਯੈਸ।
ਤੇ ਇੱਧਰ ਵੀ ਹੋ ਰਿਹਾ ਰੈਡੀ। ਜੀ, ਆਪਣੀ ਇੱਕ ਰੈਸਪੀ ਤਾਂ ਤਿਆਰ ਹੋ ਗਈ, ਦੇਖ ਸਕਦੇ ਹੋ। ਤੇ ਬਾਕੀ ਆਪਣੇ ਪਕੌੜੇ ਕੱਚੇ ਹੋ ਗਏ ਆ। ਨਮਕੀਨ। ਜੀ, ਆਪਾਂ ਨਾਲ ਦੀ ਨਾਲ ਧਰ ਰਹੇ ਹਾਂ ਚਾਹ ਵਾਲੀ,
ਦੇਖੋ ਮੈਡਮ।
ਗੁੜ ਵਾਲੀ ਚਾਹ। ਦੇਖੋ, ਤੁਸੀਂ ਚੱਲੋ, ਮੈਂ ਚਾਹ ਬਣਾ ਕੇ ਲੈ ਕੇ ਆਈ। ਥੋੜਾ ਜਿਹਾ ਆਪਾਂ ਪਾ ਦਾਂਗੇ ਗੁੜ, ਫਿਰ ਪਾਵਾਂਗੇ ਆਪਾਂ ਖੰਡ। ਚਾਹ ਪੀਣ ਦਾ ਸਵਾਦ ਹੀ ਆ ਜਾਣਾ।